ਬਿਲਕੁਲ ਜੀ, ਬਹੁਤ ਮੈਂ ਸਮਝਦਾ ਕਿ ਗੰਭੀਰ ਮੁੱਦਾ ਇਸ ਦੇਸ਼ ਦੇ ਵਾਸਤੇ। 78 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਔਰ ਅੱਜ ਵੀ ਸਾਡੀਆਂ ਭੈਣਾਂ ਨਾਲ, ਕੁੜੀਆਂ ਨਾਲ ਰੇਪ ਹੋ ਰਹੇ ਨੇ ਔਰ ਜਿਸ ਪ੍ਰਕਾਰ ਦੀ ਦਰਿੰਦਗੀ ਜੋ ਵੇਖਣ ਨੂੰ ਮਿਲੀ ਹੈ, ਮੈਨੂੰ ਲੱਗਦਾ ਕਿ ਸ਼ਰਮ ਆਉਂਦੀ ਹੈ ਸਾਨੂੰ ਲੋਕਾਂ ਨੂੰ, ਪਰ ਇਹ ਦਿਨ ਬ ਦਿਨ ਇਹਨਾਂ ਲੋਕਾਂ ਨੂੰ ਸ਼ਹਿ ਮਿਲ ਰਹੀ ਹੈ। ਠੀਕ ਕਿਹਾ ਬੋਲਣ ਵਾਲਿਆਂ ਨੇ ਮੇਰੇ ਤੋਂ ਪਹਿਲਾਂ, ਬੀਬਾ ਜੀ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਮਣੀਪੁਰ ਦੀ ਘਟਨਾ ਜਿਸ ਪ੍ਰਕਾਰ 7-800 ਲੋਕਾਂ ਦੇ ਵਿੱਚ ਇੱਕ ਔਰਤ ਨੂੰ ਜਿਸ ਤਰੀਕੇ ਨਾਲ ਕੱਪੜੇ ਉਤਾਰ ਕੇ ਜ਼ਲੀਲ ਕੀਤਾ ਗਿਆ, ਅਗਰ ਉਹਨਾਂ ਲੋਕਾਂ ਤੇ ਉਦੋਂ ਹੀ ਨੱਥ ਪੈਂਦੀ ਜਾਂ ਹੁਣ ਤੱਕ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਤਾਂ ਸ਼ਾਇਦ ਅੱਜ ਸਾਡੀ ਇਸ ਡਾਕਟਰ ਨਰਸ ਭੈਣ ਨੂੰ ਇਹਨੂੰ ਸ਼ਿਕਾਰ ਨਾ ਹੋਣਾ ਪੈਂਦਾ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਸਹਿਮ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ ਉਹਨਾਂ ਦਰਿੰਦਿਆਂ ਦੇ ਮਨ ਦੇ ਵਿੱਚ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਇਹੋ ਜਿਹੇ ਲੋਕਾਂ ਨੂੰ 30 ਦਿਨਾਂ ਦੇ ਅੰਦਰ ਅੰਦਰ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹਨਾਂ ਲੋਕਾਂ ਨੂੰ ਔਖੀ ਤੋਂ ਔਖੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਉਸ ਤੋਂ ਬਾਅਦ ਕੋਈ ਵਿਅਕਤੀ ਜੁਰਤ ਨਾ ਕਰ ਸਕੇ ਔਰਤ ਨਾਲ ਇਹ ਤਸੱਦਦ ਕਰਨ ਦੀ। ਔਰ ਮੈਂ ਅੱਜ ਮੈਨੂੰ ਪਤਾ ਲੱਗਿਆ ਸੀ ਕਿ ਸਾਡੇ ਸਾਰੇ ਡਾਕਟਰ ਸਾਹਿਬਾਨ ਆਈਆਈਐਮ ਦੇ ਜਿਹੜੇ ਵੀ ਸਾਡੇ ਮਿਸਟਰ ਮਿੱਤਰਾ ਜੀ ਆ, ਉਹ ਇੱਥੇ ਪ੍ਰਦਰਸ਼ਨ ਕਰ ਰਹੇ ਹੈ। ਸੋ ਮੈਂ ਵੀ ਇੱਥੇ ਆ ਕੇ ਉਹਨਾਂ ਨਾਲ ਇੱਕ ਆਮ ਸਧਾਰਨ ਇੱਕ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਆਪਦੀ ਜਿਹੜਾ ਬਣਦਾ ਯੋਗਦਾਨ ਹੈ ਉਹ ਮੈਂ ਪੂਰਾ ਕੀਤਾ।
ਵੜਿੰਗ ਸਾਹਿਬ, ਹੁਣ ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਹੈ ਕਿ ਕੋਈ ਪ੍ਰੈਸ਼ਰ ਹੈ ਕੋਈ ਸੀਬੀਆਈ ਤੇ ਜਾਂ ਫਿਰ ਕਾਰਵਾਈ ਕਿਉਂ ਨਹੀਂ ਹੁਣ ਤੱਕ ਹੋ ਰਹੀ?
ਇਹ ਤਾਂ ਸਰ ਉਹੀ ਦੱਸ ਸਕਦੇ ਆ ਵੀ ਕੀ ਪ੍ਰੈਸ਼ਰ ਹੈ, ਕੀ ਨਹੀਂ pressure. To be very honest, ਮੈਂ ਤਾਂ ਇੱਥੇ, ਬਟ ਹਾਂ, ਕਾਰਵਾਈ ਹਜੇ ਤੱਕ ਦੀ ਉਹਦੇ ਤੋਂ ਜਨਤਾ ਦੇਸ਼ ਦੀ ਸੰਤੁਸ਼ਟ ਨਹੀਂ ਹੈ। ਇਹ ਮੈਂ ਜ਼ਰੂਰ ਕਹਿ ਸਕਦਾ ਕਿ ਕਿਸੇ ਪ੍ਰਕਾਰ ਦੀ ਸੰਤੁਸ਼ਟੀ ਹਜੇ ਆਮ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਨਹੀਂ ਹੋਈ ਕਿ ਉਹਨਾਂ ਨੂੰ ਇਹ ਲੱਗਦਾ ਹੋਵੇ ਕਿ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲੀ ਹੈ। ਇਸੇ ਕਰਕੇ ਤਾਂ ਸਾਰੇ ਲੋਕ ਅੱਜ ਚੌਂਕਾਂ 'ਚ ਕੋਈ ਕਿਤੇ ਕੋਈ ਕਿਤੇ ਪ੍ਰਦਰਸ਼ਨ ਕਰ ਰਿਹਾ। ਕਿੱਥੇ ਕਲਕੱਤਾ, ਕਿੱਥੇ ਪੰਜਾਬ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਜੁਰਮ ਹੋਇਆ।
ਇੱਥੇ ਕਲਕੱਤੇ ਦੇ ਵਿੱਚ ਜਿਹੜੀ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਵਰਗੀ ਗੰਦੀ ਹਰਕਤ ਹੋਈ ਹੈ, ਅਸੀਂ ਉਹਦੇ ਲਈ ਪ੍ਰੋਟੈਸਟ ਕਰਨ ਲਈ ਇਕੱਠੇ ਹੋਏ ਹੋਏ ਹਾਂ ਇੱਥੇ। ਹੁਣ ਇੱਥੇ ਐਮਪੀ ਸਾਡੇ Ludhiana ਦੇ ਰਾਜਾ ਵੜਿੰਗ ਜੀ ਵੀ ਹਾਜ਼ਰੀ ਲਗਾ ਕੇ ਗਏ ਨੇ। ਉਹਨਾਂ ਨੇ ਵੀ ਇਹਦੇ ਵਿੱਚ ਕੜੀ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਔਰ ਜਿਹੜਾ ਵੀ ਬੰਦਾ ਇਹੋ ਜਿਹਾ ਕੋਈ ਗੰਦਾ ਕੰਮ ਕਰਦਾ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਉਹਨੂੰ ਫਾਂਸੀ ਦੀ ਸਜ਼ਾ ਵਿਦਇਨ 30 ਡੇਜ਼ ਦੇ ਵਿੱਚ ਹੋ ਜਾਣੀ ਚਾਹੀਦੀ ਹੈ।
ਇਹ ਕਲਕੱਤੇ ਦੇ ਵਿੱਚ ਜਿਹੜੀ ਸਾਡੀ ਡਾਕਟਰ ਭੈਣ ਨਾਲ ਇਹ ਕੁਝ ਹੋਇਆ, ਸਾਡੀ ਸੈਂਟਰ ਗੌਰਮੈਂਟ ਸਰਕਾਰ ਅੱਗੇ, ਮੋਦੀ ਸਰਕਾਰ ਅੱਗੇ ਮੰਗ ਹੈ, ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਏ, ਜਿਹੜਾ ਵੀ ਬੰਦਾ ਇਹੋ ਜਿਹੀ ਹਰਕਤ ਕਰਦਾ ਉਹਨੂੰ ਸਜ਼ਾਏ ਮੌਤ ਦੀ ਦੇਣੀ ਚਾਹੀਦੀ ਹੈ। ਉਹਦੇ ਨਿੱਕੇ ਨਿੱਕੇ ਟੁਕੜੇ ਕਰਕੇ ਕੁੱਤਿਆਂ ਨੂੰ ਪਾਉਣੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਜਿਹੜੇ ਗੰਦੇ ਲੋਕਾਂ ਨੂੰ ਇੱਕ ਮੈਸੇਜ ਆਏ ਕਿ ਇਹੋ ਜਿਹੀ ਹਰਕਤ ਨਹੀਂ ਕਰਨੀ। ਜੇ ਕੋਈ ਇਹੋ ਜਿਹੀ ਹਰਕਤ ਕਰਦਾ, ਉਹਦਾ ਮਾੜੇ ਤੋਂ ਮਾੜਾ ਹਾਲ ਕਰਕੇ, ਉਹਦਾ ਜਲੂਸ ਕੱਢ ਕੇ, ਉਹਦਾ ਨਿੱਕੇ ਟੁਕੜੇ ਕਰਕੇ ਕੁੱਤਿਆਂ ਨੂੰ ਪਾਉਣੇ ਚਾਹੀਦੇ ਆ।
ਬੰਗਾਲ ਦੇ ਵਿੱਚ ਇੱਕ ਡਾਕਟਰ ਕੁੜੀ ਨਾਲ ਜੋ ਕੁਝ ਹੋਇਆ, ਅਸੀਂ ਸਾਰੇ ਲੁਧਿਆਣੇ ਦੇ ਵਿੱਚ ਆਰਤੀ ਚੌਂਕ 'ਚ ਉਸ ਦਾ ਬਹੁਤ ਤਗੜਾ ਵਿਰੋਧ ਕਰਨ ਲਈ ਇਕੱਠੇ ਹੋਏ ਆ ਕਿ ਔਰਤਾਂ ਦੇ ਉੱਤੇ ਜਿਹੜੇ ਹਿੰਸਾ ਆ, ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਤੇ ਅਸੀਂ ਸਾਰੀਆਂ ਜਥੇਬੰਦੀਆਂ ਇਹ ਡਿਮਾਂਡ ਕਰਦੇ ਹਾਂ ਕਿ ਜਿਹੜੇ ਕਾਨੂੰਨ ਬਣੇ ਹੋਏ ਨੇ, ਉਹਨੂੰ ਇਮਾਨਦਾਰੀ ਨਾਲ ਲਾਗੂ ਕੀਤਾ ਜਾਵੇ ਔਰ ਇਹਦੇ ਲਿੰਗਕ ਵਿਤਕਰੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ ਤੇ ਨਾ ਹੀ ਧਾਰਮਿਕ ਤੌਰ ਤੇ ਇਸ ਨੂੰ ਵੇਖਿਆ ਜਾਣਾ ਚਾਹੀਦਾ ਹੈ। ਇਸ ਕਰਕੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਅੱਗੇ ਤੋਂ ਜਿਹੜੇ ਸਾਡੇ ਲੋਕਾਂ ਨੂੰ ਇੱਕ ਚਿੰਤਨ ਕਰਨਾ ਚਾਹੀਦਾ ਕਿ ਸੁਸਾਇਟੀ ਦੇ ਵਿੱਚ ਜਿਹੜੀ ਪੈਟਰੀਆਰਕਲ ਸੁਸਾਇਟੀ ਹੈ, ਉਹਦੇ ਵਿੱਚ ਔਰਤਾਂ ਦਾ ਦਰਜਾ ਜਿਹੜਾ ਅਜੇ ਵੀ ਨੀਵਾਂ ਆ। ਸੋ ਅਸੀਂ ਡਿਮਾਂਡ ਕਰਦੇ ਹਾਂ ਕਿ ਹਾਲ ਦੀ ਘੜੀ ਕਾਨੂੰਨ ਜਿਹੜੇ ਸਖਤ ਬਣਨ, ਪਰ ਇੱਕ ਜੋ ਕਾਨੂੰਨ ਹੈਗੇ ਆ ਉਹ ਉਹਨਾਂ ਦੇ ਅਨੁਸਾਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਿੰਨਾ ਫ੍ਰੀ ਨੈਟਵਰਕ ਮਿਲ ਰਿਹਾ ਲੋਕਾਂ ਨੂੰ, ਜਿਹਦੇ ਕਰਕੇ ਉਹ ਫ੍ਰੀ 'ਚ ਪੋਰਨੋਗ੍ਰਾਫੀ ਦੇਖਦੇ ਨੇ, ਜੋ ਦੇਖਦੇ ਨੇ ਉਹ ਫਿਰ ਬਾਅਦ 'ਚ ਕਰਦੇ ਨੇ। ਇੱਕ ਗੱਲ। ਦੂਸਰੀ ਗੱਲ, ਇਸ ਤਰ੍ਹਾਂ ਦੇ ਕ੍ਰਾਈਮ ਵਾਸਤੇ ਬਹੁਤ ਜ਼ਰੂਰੀ ਹੈ ਕਿ ਇਹ ਵਾਲੀ ਜੋ ਮੁਹਿੰਮ ਹੈ, ਇਹ ਖਤਮ ਨਹੀਂ ਹੋਣੀ ਚਾਹੀਦੀ। ਇਹ ਉਦੋਂ ਤੱਕ ਚੱਲਣੀ ਚਾਹੀਦੀ ਹੈ ਜਦੋਂ ਤੱਕ ਕੋਈ ਨਾ ਕੋਈ ਸਟ੍ਰਿਕਟ ਲਾਅ ਨਾ ਬਣ ਜਾਵੇ ਕਿ ਜਿਹੜਾ ਵੀ ਗੁਨਾਹਗਾਰ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ।